ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਾਰਹ ਮਹਾਂ ਮਾਜ ਮਹਲਾ 5 ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਕੀਰਤ ਕਰਮ ਕੇ ਵਿਛੜੈ ਕਰ ਕਿਰਪਾ ਮੇਲੋ ਰਾਮ ਚਾਰ ਕੁੰਟ ਜੈ ਜਿਸ ਭਰਮੈ ਥਕ ਆਏ ਪ੍ਰਭ ਕੀ ਸਾਮ ਤੈ ਨ ਦੁਦੈ ਤੇ ਬਾਹਰੀ ਕਿਤੈ ਨ ਆਵੈ ਕਾਮ ਜਲ ਬਿਨ ਸਾਕ ਕਮਲਾਵਤੇ ਉਪਜਹਿ ਨਾਹੀਦਾ ਹਰ ਨਾਹੀ ਨਾ ਮਿਲਿਆ ਸਾਜਨ ਕਤ ਪਾਈਐ ਬਿਸਰਾਮ ਜਿਤ ਘਰ ਹਰਿ ਕੰਤ ਨਾ ਪ੍ਰਗਟੈ ਪਟਨਾਗਰ ਸੇ ਗਰਾ ਸਰਬ 시ਗਾਰ ਤੰਬੋਲ ਰਸ ਸਣਦੇ ਹੀ ਸਭ ਖਾਮ ਪ੍ਰਭ ਸੁਆਮੀ ਕੰਤ ਵੇ ਹੁਣੀਆ ਮੇਤ ਸਜਣ ਸਬਜਾਨ ਨਾਨਕੀ ਬਨੰਤਿਆ ਹਰ ਕਿਰਪਾ ਦੇ ਜਾ ਨਾਮ ਹਰ ਮਿਲੋ ਹੋ ਸੁਆਮੀ ਸੰਗ ਪ੍ਰਭ ਜਿਸ ਕਾ ਨਹਿ ਚਲਤਾ ਨਾਮ ਚੇਤ ਗੋਵਿੰਦ ਅਰਾਧਿਆ ਹੋਵੇ ਆਨੰਦ ਕਣਾ ਸੰਤ ਜਨ ਮਿਲ ਪਾਈਐ ਰਸਨਾ ਨਾਮ ਪੜਾ ਜਨ ਪਿਆ ਪ੍ਰਭ ਆਪਣਾ ਆਏ ਤਿਸਹ ਗਣਾ ਇਕਨ ਤਿਸ ਬਿਨ ਜਿਵਣਾ ਬਿਰਥਾ ਜਨਮ ਜਣਾ ਜਲ ਥਲ ਮਹੀ ਅਲ ਪੂਰਿਆ ਰਵੇਆ ਵਿੱਚ ਵਣਾ ਸੋ ਪ੍ਰਭ ਚਿਤਨਾ ਆਵਾਏ ਕਿਤੜਾ ਦੁਖ ਗਣਾ ਜਿਨੇ 라 ਵਿਆਸੋ ਪ੍ਰਭ ਤੈਨਾ ਭਾਗ ਬਣਾ ਹਰ ਦਰਸ਼ਨ ਕਾ ਮਨ ਲੋਚਦਾ ਨਾਨਕ ਪਿਆਸਮਨਾ ਚੇਤ ਮਿਲਾਏ ਸੋ ਪ੍ਰਭ ਤਿਸ ਕੈ ਪੈ ਲਗਾ ਵੈਸਾਖ ਧੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਸੋ ਹਰ ਸਾਜਨ ਪਰਖ ਵਿਸਾਦਿਕੈ ਲੱਗੀ ਮਾਇਆ ਤੋ ਪਤਰ ਕਲਤਰ ਨ ਸੰਗਤ ਨਾ ਹਰ ਅਵਨਾ ਸੇ ਓਹ ਪਲ ਚ ਪਰਥੈ ਸਗਲੀ ਮੋਏ ਟੁੱਟਾ ਧੰਦਾ ਮਾਹ ਇਕ ਸਹਦਕੇ ਨਾਮ ਬਿਨ ਅਗੈ ਲਈ ਖੋਹਾ ਜੈ ਵਿਸਾਰ ਵਿਗੋਚਣਾ ਪ੍ਰਭ ਬਿਨ ਅਬਰ ਨ ਕੋਏ ਪ੍ਰੀਤਮ ਚਰਣੀ ਜੋ ਲਗੈ ਤਿਨ ਕੇ ਨਿਰਮਲ ਸੋਏ ਨਾਨਕੀ ਪ੍ਰਭ ਬਿਨ ਤੀ ਪ੍ਰਭ ਮਿਲਹੁ ਪ੍ਰਾਪਤ ਹੋਏ ਵੈਸਾਖ ਸੁਹਾਵਾ ਤਾਂ ਲੱਗੈ ਜਾ ਸੰਤ ਭੇਟੇ ਹਰ ਸੋਏ ਹਰ ਜੇਠ ਜੁੜੰਦਾਲੋੜੀਆ ਜਿਸ ਅਗੈ ਸਭ ਨਿਵਾਨ ਹਰ ਸਜਣ ਦਾ ਵਣ ਲੱਗੇ ਆ ਕਿਸੇ ਨਾ ਦੇਈ ਬਨਾ ਨਾਨਕ ਮੋਤੀ ਨਾ ਪ੍ਰਭ ਹੋ ਨ ਲਗੇ ਨਾਹੀ ਸੰ ਰੰਗ ਸਭੈ ਨਾਰਾਇਣ ਜਿਤੇ ਮਨ ਭਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਆ ਕਰਨ ਜੋ ਪ੍ਰਭ ਕੀਤੇ ਆਪਣੇ ਸਹੀ ਕਹੀਐ ਧਾਨਾ ਆਪਨ ਲਿਆ ਜੇ ਮਿਲੈ ਵਿਛੜ ਕਿਉ ਰਵਾਨਾ ਸਾਧ ਸੰਗ ਪ੍ਰਾਪਤੇ ਨਾਨਕ ਰੰਗ ਮਨਨ ਹਰ ਜੇਠ ਰੰਗੇ ਲਾ ਤਿਸ ਤਨੇ ਜਿਸ ਕੈ ਭਾਗ ਮਥਨ ਆ ਸਾੜ ਤਪੰਦਾ ਤਿਸ ਲਗੈ ਹਰ ਨਾ ਹੋ ਨ ਜਨਾ ਪਾਸ ਜਗ ਜੀਵਨ ਪੁਰਖ ਤਿਆਗ ਕਾ ਮਾਨਸ ਸੰਦੀ ਆਸ ਦੁਆ ਭਾਏ ਵਿਗੋਚੀਐ ਗਾਲ ਪਈ ਇਸ ਜਨ ਕੀ ਪਾਸ ਜੇ ਹਾ ਬਿਜੈ ਸੋ ਲੁਣਾ ਮਥਾ ਜੋ ਲਿਖਿਆਸ ਰਣ ਵਿਹਾਨੀ ਪੱਤਾਣੀ ਉਠ ਚੱਲੀ ਗਈ ਨਿਰਾਸ ਜਿਨ ਕੋ ਸਾਧੂ ਪੇਟਿਆ ਸੋਦਰਗ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਾਪਤ ਹੋ ਤੈ ਬਿਨ ਦੂਜਾ ਕੋ ਨਹੀਂ ਨਾਨਕੀ ਅਰਦਾਸ ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾ ਸਾਵਣ ਸਰਸੇ ਕਾਮਣੀ ਚਰਨ ਕਮਲ ਸਿਉ ਪਿਆਰ ਮਨ ਤਨ ਰਤਾ ਸੱਚ ਰੰਗ ਇਕ ਨਾਮ ਆਧਾਰ ਵੇਖਿਆ ਰੰਗ ਕੁੜਾ ਵਿਆ ਦਸਨ ਸਬੇ ਸ਼ਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪਰਖ ਅਪਾ ਹਰ ਮਿਲਣਾ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ ਜਿਨੇ ਸਖੀਐ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ ਨਾਨਕ ਹਰ ਜੀ ਮਾਇਆ ਕਰ ਕਿਆ ਵਦਸਾ ਵਾਰਣ ਹਾਰ ਸਾਵਣ ਤਿਨਾ ਸੁਹਾਗਣੇ ਜਨ ਰਾਮ ਨਾਮ ਰਹਾਰ ਪਾਦ ਦਵਰ ਪਰਮ ਪੁਲਾਣੀਆਂ ਦੁਜੈ ਲਗਾਹਿਤ ਲਖ ਸਿਗਾਰ ਬਣਾਇਆ ਕਾਰਜ ਨਾਹਿ ਕੀਤ ਜਿਤ ਦਿਨ ਦੇ ਬਿਨ ਸਸੇ ਤਿਤ ਵੇਲੇ ਕਹ ਸੰਕ੍ਰਿਤ ਆਕੜ ਚਲਾਇਨ ਦੂਤ ਜਾਮ ਕਿ ਸੈ ਨ ਦੇਨੀ ਭੇਤ ਛੱਡ ਖੜੋਤੇ ਖਿੰਨਾ ਮਾਹੇ ਜਿਨ ਸਿਓ ਲਗਾ ਹਿਤ ਆਤਮ ਰੋੜਾ ਤਨ ਕਪੈ ਸਿਆਹ ਹੋ ਹੋ ਆਸੀਤ ਜਿਹਾ ਵਿਜੈ ਸੋ ਲੁਣਾ ਕਰਨਾ ਸੰੜਾ ਖੇਤ ਨਾਨਕ ਪ੍ਰਭ ਸਰਣਾਗਤੇ ਚਰਨ ਬੋਤ ਪ੍ਰਭ ਦੇਤ ਸਹਿ ਭਾਦਵੈ ਨਰਕ ਨਾ ਪਾਈਐ ਗੁਰ ਰਖਣ ਵਾਲਾ ਹਿਤ ਆਸਨ ਪ੍ਰੇਮ ਓ ਮਹਾੜਾ ਕਿਉ ਮਿਲਿਐ ਹਰਜਾਇ ਮਨ ਤਨ ਪਿਆਸ ਦਰਸਨ ਕਣੇ ਕੋਈ ਆਲ ਮਿਲਾਵੈ ਮਾਇ ਸੰਤ ਸਹਾਈ ਪ੍ਰੇਮ ਕੇ ਤਨ ਕਾ ਲਾਗਾ ਪਾਈ ਵਣ ਪ੍ਰਭ ਕਿਉ ਸੁਖ ਪਾਈ ਐ ਦੂਜੀ ਨਾਹੀ ਜਾਈ ਜਿਨੇ ਚਾਖਿਆ ਪ੍ਰੇਮ ਰਸ ਸਹਿ ਤ੍ਰਿਪਤ ਰਹੇ ਅਕਾਏ ਆਪ ਤਿਆਗ ਬਿੰਤੀ ਕਰਹ ਲਹੋ ਪ੍ਰਭ ਲੜ ਲਾਈ ਜਉ ਹਰ ਕੰਤ ਮਿਲਾਈਆ ਸਹਿ ਵਿਛੜ ਕਤ ਹੈ ਨਾ ਜਾਏ ਪ੍ਰਵਣ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਆਸ ਸੁਖੇ ਵਸੰਦੀਆ ਜਿਨ ਮਇ ਹਰ ਰਾਇ ਕਤ ਕ ਕਰਮ ਕਮਾਵਣੇ ਦੋਸ ਨਾ ਕਾਹੂ ਜੋ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੈ ਰੋਗ ਵੇ ਮੱਖਾ ਹੋਏ ਰਾਮ ਤੇ ਲਗਨ ਜਨਮ ਵਿਜੋਖ ਖਿੰਮੈ ਕਵੜ ਹੋਏ ਗਏ ਜਿਤੜੇ ਮਾਇਆ ਭੋਗਾ ਵਿਚ ਨ ਕੋਈ ਕਰ ਸਕੈ ਕਿਸ ਥਰੋ ਵਹਿ ਰੋ ਕਿਤਾ ਕਛੁ ਨ ਹੋਵੈ ਲਿਖਿਆ ਤੁਰ ਸਮਝੋਗਾ ਵੱਡ ਭਾਗ ਹੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਬਿਯੋਗ ਨਾਨਕ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਤ ਕਤਕ ਹੋਵੇ ਸਾਧ ਸੰਗ ਬਿਨ ਸਹਿ ਸੱਬੈ ਸੋਚ ਨਗਰ ਮਾਹ ਸੁਹੰਦੀਆ ਹਰ ਪਿਰ ਸੰਗ ਬੈਠੜਿਆ ਤਿੰਨ ਕੇ ਸੋ ਬਾਕਿਆ ਗਣੀ ਜੈ ਸਾਹਿਬ ਮੈਂ ਲੜਿਆ ਤਨ ਮਨ ਮੋ ਲਿਆ ਰਾਮ ਸਿਆ ਸੰਗ ਸਾਧ ਸਹਿ ਲੜਿਆ ਸਾਧਨਾ ਤੇ ਬਾਹਰੀ ਸਹਿ ਰਹਿਨ ਕੇ ਲੜਿਆ ਤਿੰਨ ਦੁੱਖ ਨਾ ਕਬਹ ਉਤਰੈ ਸਹਿ ਜਮ ਕੈ ਵਸ ਪੜਿਆ ਜਨੇ 라ਵਿਆ ਪ੍ਰਭ ਆਪਣਾ ਸਹਿ ਦੇਸਾਨ ਨਿਤ ਖੜਿਆ ਰਤਨ ਜਵਹਿਰ ਲਾਲ ਹਰ ਕੰਠ ਤਿਨਾ ਜੜਿਆ ਨਾਨਕ ਬਾਚੈ ਤੁੜਤ ਨ ਪ੍ਰਭ ਸਰਣੇ ਦਰ ਪੜਿਆ ਨਗਰ ਪ੍ਰਾਪਤ ਆਦਣਾ ਬਾਹੜ ਨਾ ਜਨਮੜਿਆ ਤਾਪਤ ਕਾ ਨਾ ਵਿਆਪੇ ਕੰਠ ਮਿਲਿਆ ਹਰਨਾਹ ਮਨ ਬੇਦਿਆ ਚਰਣਾ ਰਬਿੰਦ ਦਰਸਨ ਲਗੜਾ ਸਾਹ ਆਟ ਗਵਿੰਦ ਗੋਪਾਲ ਰਾਇ ਸੇਵ ਸੁਮਿਲਾਹੋ ਵੇਖਿਆ ਪਾ ਨਾ ਸਕੈ ਮਿਲ ਸਾਧੂ ਗੁਣ ਗਾ ਜੈ ਤੇ ਉਪਦੇਤਾ ਮਿਲੀ ਸੱਚੀ ਪ੍ਰੀਤ ਸਮਾ ਕਰ ਗਹਿ ਲੈਨੀ ਪਾਦ ਬ੍ਰਹਮ ਬਹੁੜਾ ਨਾ ਵਿਛੜੇ ਬਾਰ ਜਾਓ ਲਖ ਬੇਰੀਆ ਹਰ ਸਜਣ ਗਮ ਅਗਾ ਸਰਮ ਪਈ ਨਾਰਾਇਣ ਨਾਨਕ ਦਰ ਪਈਆ ਪੌਖ ਸੁਹੰਦਾ ਸਰਬ ਸੁਖ ਜਿਸ ਬਖਸੇ ਵੇ ਪ੍ਰਵਾਹ ਨਾਗ ਮਨ ਜਨ ਸੰਗ ਸਾਧੂਆ ਧੋੜੀ ਕਰ ਇਸ ਨਾਨ ਹਰ ਕਾ ਨਾਮ ਤੇ ਆਏ ਸੁਣ ਸਭਨਾ ਨੂੰ ਕਰਦਾਨ ਜਨਮ ਕਰਮ ਮਲ ਉਤਰਾ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾ ਮੋਹੀਐ ਬਿਨ ਸੈ ਲੋਭ ਸੁਆ ਸਚੈ ਮਾਰਗ ਚਲਦਿਆ ਹਰ ਤਤ ਕਰੇ ਜਹਾਨ ਅਠ ਅਠ ਤੀਰਤ ਸਗਲ ਪਉਨਾ ਜੀ ਦਇਆ ਪ੍ਰਵਾਨ ਜਿਸ ਨੋ ਦੇਵੈ ਦਇਆ ਕਰ ਸੋਈ ਪਰਖ ਸਜਾ ਜਿਨਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ ਮਾਗ ਸੁਚੈ ਸੇ ਕਾਂਡਿਐ ਜਿਨ ਪੂਰਾ ਗੁਰ ਮਹਿਰਵਾਨ ਫਲ ਗੁਣ ਆਨੰਦ ਉਪਾਰ ਜਨਾ ਹਰ ਸਾਜਨ ਤ੍ਰਗਟੇ ਆਏ ਸ਼ਾਂਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ ਸਹਿਜ ਸੁਹਾਵੇ ਸਰਬ ਸੁਖ ਹੁਣ ਦੁੱਖ ਨਾਹੀ ਜਾਏ ਇਟਪੋਨੀ ਵੜ ਭਗਣੀ ਵੜ ਪਾਇਆ ਹਰ ਰਾਈ ਮਿਲ ਸਹੀ ਅਨੰਗਲ ਗਾਵਹਿ ਗੀਤ ਗਵੰਦ ਅਲਾਈ ਹਰ ਜਿਹ ਹੈ ਅਵਰ ਨਾ ਦਿਸਾਈ ਕੋਈ ਦੂਜਾ ਲਵੈ ਨਾ ਲਾਏ ਹਲ ਤ ਪਲਤ ਸਵਾਰੇ ਹੋ ਨਾ ਨਹਿ ਚਲ ਦਿੱਤਿਆ ਨ ਜਾਏ ਸੰਸਾਰ ਸਾਗਰ ਤੇ ਰਖਿਆ ਨਾ ਬਹੁੜ ਨਾ ਜਨਮ ਧਾਏ ਜਹਿ ਵਾ ਇੱਕ ਅਨੇਕ ਗੁਣਾ ਤਰੇ ਨਾਨਕ ਚਰਣੀ ਪਾਏ ਫਲ ਗੁਣ ਨਿਤ ਸਲਾਹੀਐ ਜਿਸ ਨੋ ਤਿਲਨਾ ਤਮਾਏ ਜਨ ਜਨ ਨਾਮ ਤੇ ਆਏ ਤਿਨ ਕੇ ਕਾਜ ਸਰੇ ਹਰ ਗੁਰ ਪੂਰਾ ਅਰਧਿਆ ਦਰਗਹਿ ਸੱਚਖਰੇ ਸਰਬ ਸੁਖਾਨਦ ਚਰਨ ਹਰ ਭਵਜਲ ਬੇਕਾਮਤਰੇ ਪ੍ਰੇਮ ਭਗਤ ਤੈ ਨ ਪਾਈਆ ਵੇਖਿਆ ਨਾਹ ਹਜਰੇ ਕੂੜ ਗਏ ਦੁਬਿ ਧਾਨ ਸੇ ਪੂਰਨ ਸੱਚ ਪਰੇ ਪਾਤਿ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਤਰੇ ਮਾਹ ਦੇਵਸ ਮੂਰਤ ਪਲੇ ਜਿਸ ਕਾ ਨਦਰ ਕਰੇ ਨਾਨਕ ਮੰਗੈ ਦਰਸਦਾ ਕਿਰਪਾ ਕਰੋ ਹਰੇ ਮਾਹ ਦੇਵਸ ਮੂਰਤ ਪਲੇ ਜੈਸਾ ਕਾ ਨਦਰ ਕਰੇ ਨਾਨਕ ਮੰਗੈ ਦਰਸਦਾ ਕਿਰਪਾ ਕਰਹੁ ਥਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ